ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਕਿਸਾਨ ਭਰਾਵੋ, ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਇਹ ਤੁਹਾਡੇ ਲਈ ਬੜੀ ਅਹਿਮ ਹੋ ਸਕਦੀ ਹੈ, ਕਿਉਂਕਿ ਇਸ ਸਾਲ ਜਿਹੜਾ ਹਲਦੀ ਰੋਗ ਨੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕੀਤਾ ਝੋਨਿਆਂ ਦਾ, ਅਤੇ ਇਹ ਨਾ ਹੋਵੇ ਵੀ ਅਗਲੇ ਸਾਲ ਵੀ ਆਪਾਂ ਇਹ ਜਿਹੜਾ ਨੁਕਸਾਨ ਝੱਲੀਏ। ਕਿਸਾਨ ਭਰਾਵੋ, ਇਹ ਜਿਹੜਾ ਹਲਦੀ ਰੋਗ ਆ, ਇਹਦੇ ਜਿਹੜੇ ਫੈਲਣ ਦੇ ਜਿਹੜੇ ਬਹੁਤ ਸਾਰੇ ਕਾਰਨ ਹੁੰਦੇ ਆ, ਉਹਨਾਂ ਵਿੱਚੋਂ ਇੱਕ ਮੇਨ ਕਾਰਨ ਹੁੰਦਾ ਇਹ ਜਿਹੜਾ ਬੀਜ ਰਾਹੀਂ ਜਿਹੜਾ ਇਹ ਬਹੁਤ ਜ਼ਿਆਦਾ ਫੈਲਦਾ, ਸਭ ਤੋਂ ਵੱਡਾ, ਕਿਉਂਕਿ ਇਹਦੀ ਜਿਹੜੀ ਸਟਾਰਟਿੰਗ, ਜਿਹੜੀ ਜੇ ਆਪਾਂ ਕਹਿ ਦਈਏ ਨਾ ਸਟਾਰਟਿੰਗ ਸਟੇਜ ਹੁੰਦੀ ਹੈ, ਬੀਜ ਰਾਹੀਂ ਇਹਨੇ ਫੈਲਣਾ, ਫਿਰ ਇਹ ਹਵਾ ਰਾਹੀਂ ਫੈਲ ਜਾਂਦਾ, ਠੀਕ ਆ, ਕੀੜਿਆਂ ਰਾਹੀਂ, ਫਿਰ ਅੱਗੇ ਦੀ ਅੱਗੇ ਜਿਹੜਾ ਇਹ ਵੱਧਦਾ ਰਹਿੰਦਾ। ਹੁਣ ਇਹ ਬੀਜ ਰਾਹੀਂ ਕਿਵੇਂ ਫੈਲਰਦਾ, ਵੀਡੀਓ ਨਾਲ ਜੁੜੇ ਰਹੋ, ਐਂਡ ਤੱਕ ਦੇਖਿਓ ਅਤੇ ਸਾਰੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਕਿਸਾਨ ਭਰਾਵਾਂ ਤੱਕ ਵੀ ਜਿਹੜੀ ਇਹ ਜਾਣਕਾਰੀ ਪਹੁੰਚਦੀ ਹੋ ਜੇ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਕਿਸਾਨ ਭਰਾਵੋ, ਹੁਣ ਤੁਸੀਂ ਦੇਖ ਰਹੇ ਹੋ ਸਾਹਮਣੇ ਵੀ ਇਹ ਖੇਤ ਜਿਹੜਾ ਝੋਨਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਹਲਦੀ ਰੋਗ ਨਾਲ ਪ੍ਰਭਾਵਿਤ ਆ। ਜਦੋਂ ਮਸ਼ੀਨ ਨੇ ਵੱਢਣਾ, ਇਹ ਜਿਹੜੇ ਸਾਰੇ ਜਿਹੜੀ ਫੰਗਸ ਆ ਉਹ ਦੂਜੇ ਦਾਣਿਆਂ ਨਾਲ ਚਿਪਕ ਜਾਣੀ ਆ, ਅਤੇ ਇਹ ਜਦੋਂ ਚਿਪਕ ਗਈ, ਠੀਕ ਆ, ਜਿੰਨਾ ਚਿਰ ਇਹ ਮਿੱਟੀ ਦੇ ਸੰਪਰਕ, ਜਿੰਨਾ ਚਿਰ ਜਿਵੇਂ ਕਹਿ ਦਈਏ ਵੀ ਅਗਲੇ ਸਾਲ ਜਦੋਂ ਆਪਾਂ ਇਹਨੂੰ ਬੀਜਾਂਗੇ, ਠੀਕ ਆ, ਓਨੇ ਟਾਈਮ ਇਹਨੇ ਜਿਹੜੀ ਉੱਪਰ ਜਿਹੜੀ ਇਹ ਚਿਪਕੀ ਰਹਿਣਾ ਅਤੇ ਸੁੱਤੀ ਰਹਿਣਾ ਇਹ, ਜਿਵੇਂ ਕਹਿ ਦਈਏ ਵੀ ਓਨਾ ਚਿਰ ਇਹ ਸੁੱਤੀ ਰਹਿੰਦੀ, ਉੱਪਰ ਲੱਗੀ ਰਹਿੰਦੀ, ਚਿਪਕੀ ਰਹਿੰਦੀ ਹੈ। ਜਦੋਂ ਇਹ ਮਿੱਟੀ ਦੇ ਸੰਪਰਕ 'ਚ ਆਉਣਾ, ਇਹਨੇ ਕੀ ਕਰਨਾ, ਫਿਰ ਉਹ ਦਾਣੇ ਤੋਂ ਹੋ ਕੇ ਮਿੱਟੀ 'ਚ ਚਲੀ ਜਾਣਾ, ਠੀਕ ਆ। ਜਿੰਨਾ ਚਿਰ ਉਹ ਦਾਣਾ ਉੱਗਰ ਕੇ ਪੌਦਾ ਨਹੀਂ ਬਣਦਾ, ਠੀਕ ਆ, ਓਨਾ ਚਿਰ ਇਹ ਜਿਹੜੀ ਉਹ ਮਿੱਟੀ 'ਚ ਰਹਿੰਦੀ ਹੈ। ਜਦੋਂ ਪੌਦਾ ਬਣ ਗਿਆ, ਫਿਰ ਇਹ ਉਸੇ ਪੌਦੇ ਦੇ ਵਿੱਚ ਚਲੀ ਜਾਂਦੀ ਆ, ਠੀਕ ਆ। ਜਦੋਂ ਆਪਾਂ ਉਹ ਪੌਦਾ ਹੌਲੀ ਹੌਲੀ ਵੱਧਦਾ, ਠੀਕ ਆ, ਜਦੋਂ ਉਹ ਆਪਣੀ ਜਿਹੜੀ ਮੁੰਜਰ ਕੱਢਣ ਦੀ ਸਟੇਜ 'ਚ ਆ ਜਾਂਦਾ, ਜਦੋਂ ਉਹ ਨਿਸਰਨ ਦੀ ਸਟੇਜ 'ਤੇ ਆ ਜਾਂਦਾ, ਠੀਕ ਆ, ਜਦੋਂ ਉਹਨੂੰ ਉਹਦੇ ਅਨੁਕੂਲ ਵਾਤਾਵਰਨ ਮਿਲ ਗਿਆ ਫੰਗਸ ਨੂੰ, ਠੀਕ ਆ, ਤਾਂ ਇਹਨੇ ਜਿਹੜਾ ਇੱਕ ਬੀਜਾਣੂ ਬਣਾ ਲੈਣਾ, ਜਿਹਨੂੰ ਚੈਲਮੀਡੋਸਫੋਰਸ ਨਾਂ ਦਾ, ਜਿਵੇਂ ਉਹਨੂੰ ਇਹ ਬੀਜਾਣੂ ਜਿਹੜਾ ਬਣਾ ਲੈਂਦੀ ਹੈ। ਜਦੋਂ ਇਹਨੂੰ ਉਹਦੇ ਅਨੁਕੂਲ ਹਵਾ, ਕਣੀਆਂ ਮਿਲ ਗਈਆਂ ਜਾਂ ਨਮੀ ਵਾਲਾ ਮੌਸਮ ਮਿਲ ਗਿਆ, ਤਾਂ ਇਹਨੇ ਜਿਹੜੇ ਤੁਹਾਡੇ ਦਾਣਿਆਂ ਦੀ ਜਗ੍ਹਾ ਜਿਵੇਂ ਆਹ ਗੋਲ ਗੋਲ ਜਿਹੜੇ ਇਹ ਹਲਦੀ ਰੰਗ ਦੇ ਜਿਹੜੇ ਗੋਲੇ ਬਣਾ ਲੈਣੇ ਆ, ਤਾਂ ਇਹਨਾਂ ਗੋਲੇ ਨੂੰ ਆਪਾਂ ਫੰਗਸ ਵੀ ਕਹਿ ਦਿੰਦੇ ਹਾਂ। ਅਤੇ ਇਹ ਜਿਹੜੇ ਬੀਜਾਣੂ ਹੁੰਦੇ ਆ ਜਿਵੇਂ ਚੈਲਮੀਡੋਸਫੋਰਸ ਨਾਂ ਦੇ, ਠੀਕ ਆ, ਇਹ ਜਿਹੜੇ ਬੀਜਾਣੂ ਫੇਰ ਕੀ ਕਰਦੇ ਆ, ਫੇਰ ਜਿਹੜੇ ਕੀੜਿਆਂ ਰਾਹੀਂ, ਠੀਕ ਆ, ਹਵਾ ਰਾਹੀਂ, ਕਣੀਆਂ ਰਾਹੀਂ ਜਾਂ ਮੀਂਹ ਰਾਹੀਂ, ਫਿਰ ਜਿਹੜੀ ਅੱਗੇ ਦੀ ਅੱਗੇ ਜਿਹੜੇ ਦਾਣਿਆਂ ਨੂੰ ਲੱਗ ਕੇ ਫਿਰ ਉਹ ਸਾਰੇ ਦਾਣਿਆਂ ਨੂੰ ਜਿਹੜੇ ਇਹ ਪ੍ਰਭਾਵਿਤ ਕਰਦੇ ਰਹਿੰਦੇ ਆ, ਠੀਕ ਆ। ਇਹ ਪ੍ਰਾਇਮਰੀ, ਜਦੋਂ ਇਹਨੇ ਆਹ ਪ੍ਰਾਇਮਰੀ ਸਟੇਜ ਹੁੰਦੀ ਆ ਜਿਹੜੀ ਬੀਜ ਰਾਹੀਂ ਇਹਨੇ ਆ ਕੇ ਫੈਲਰਨਾ, ਠੀਕ ਆ, ਉਹ ਪ੍ਰਾਇਮਰੀ ਸਟੇਜ ਹੁੰਦੀ ਹੈ। ਜਦੋਂ ਆਪਾਂ ਇਹਦੇ ਵਿੱਚ ਵੜ ਕੇ ਆਪਣੇ ਕੱਪੜਿਆਂ ਰਾਹੀਂ ਜਿਵੇਂ ਅੱਗੇ ਦੀ ਅੱਗੇ ਜਦੋਂ ਫੈਲਦੀ ਹੈ, ਜਿਵੇਂ ਹਵਾ ਰਾਹੀਂ ਵੀ ਉਹ ਫੈਲ ਸਕਦੀ, ਉਹ ਕਣੀਆਂ ਰਾਹੀਂ ਵੀ ਫੈਲ ਸਕਦੀ, ਉਹ ਹੁੰਦੀ ਆ ਸੈਕੰਡਰੀ ਸਟੇਜ, ਠੀਕ ਆ। ਅਤੇ ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਜਦੋਂ ਹਲਦੀ ਰੋਗ ਆ ਗਿਆ ਤਾਂ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਉਸ ਵਾਹਣ ਦੇ ਵਿੱਚ ਵੜਨ ਤੋਂ ਜਿਹੜਾ ਉਹ ਗੁਰੇਜ਼ ਕਰਿਆ ਕਰੋ, ਕਿਉਂਕਿ ਇਹਨੂੰ ਸਿਰਫ ਰੋਕਿਆ ਜਾ ਸਕਦਾ ਉਹ ਜਦੋਂ ਤੁਹਾਡਾ ਝੋਨਾ ਨਿਸਰਨ ਦੇ 1% ਨਿਸਰਿਆ ਜਾਂ ਹਜੇ ਗੋਭ ਦੇ ਵਿੱਚ ਆ, ਹਜੇ ਨਿਸਰਿਆ ਨਹੀਂ ਗਾ ਜਾਂ 1% ਕਿਤੇ ਕਿਤੇ ਮੁੰਜਰ ਨਿਕਲੀ ਆ, ਉਦੋਂ ਤੁਸੀਂ ਇਹ 'ਤੇ ਜਿਹੜੇ ਚੰਗਾ ਫੰਗੀਸਾਈਡ ਕਰਕੇ ਜਿਹੜਾ ਇਹਨੂੰ ਰੋਕ ਸਕਦੇ ਹੋ। ਅਤੇ ਜਦੋਂ ਇਹ ਆਪਦਾ ਇਹਨੇ ਪ੍ਰਭਾਵ ਛੱਡਤਾ, ਠੀਕ ਆ, ਉਦੋਂ ਬਾਅਦ ਇਹਨੂੰ ਜਿਹੜਾ ਰੋਕਣਾ ਜਿਹੜਾ ਉਹ ਮਤਲਬ ਕਿ ਤਕਰੀਬਨ ਰੋਕ ਹੀ ਨਹੀਂ ਸਕਦੇ ਇਹਨੂੰ ਇਹ ਤੋਂ ਬਾਅਦ। ਸੋ ਇਸ ਚੀਜ਼ ਦਾ ਧਿਆਨ ਦਿਆ ਕਰੋ। ਅਤੇ ਜਿਹੜਾ ਕਿਸਾਨ ਭਰਾਵੋ, ਮੇਰਾ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਜਿਵੇਂ ਹੁਣ ਆਪਣਾ ਬੀਜ ਜਿਹੜਾ ਤੁਸੀਂ ਰੱਖਣਾ ਉਹ ਪੂਰਾ ਦੇਖਣਾ ਵੀ ਜਿਹੜਾ ਖੇਤ ਜਾਂ ਜਿੱਥੇ ਤੁਹਾਡਾ ਝੋਨਾ ਫੰਗਸ ਦੂਜੇ ਇਸ ਰੋਗ ਤੋਂ ਰਹਿਤ ਹੋਵੇ, ਫੰਗਸ ਤੋਂ ਰਹਿਤ ਹੋਵੇ ਜਿਹੜਾ ਝੋਨਾ, ਉਸ 'ਚੋਂ ਬੀਜ ਰੱਖੋ ਜੇ, ਠੀਕ ਆ। ਇਹ ਨਾ ਹੋਵੇ ਵੀ ਤੁਸੀਂ ਇਹਨੂੰ ਸਾਰਾ ਝੋਨਾ ਵਢਾ ਕੇ ਟਰਾਲੀਆਂ 'ਚੋਂ ਜਿਹੜੇ ਗੱਟੇ ਭਰ ਲਓ ਜਾਂ ਮੰਡੀ 'ਚੋਂ ਚੱਕ ਲਿਆਓ ਗੱਟੇ, ਠੀਕ ਆ, ਜਾਂ ਮੁੱਲ, ਕਿਉਂਕਿ ਜੇ ਹੁਣ ਆਪਾਂ ਮੁੱਲ ਵੀ ਜੇ ਅਗਲੇ ਸਾਲ ਜੇ ਬੀਜ ਲਵਾਂਗੇ, ਤਕਰੀਬਨ ਸਾਰੇ ਝੋਨੇ ਜਿਹੜੇ ਆਪਣੇ ਇਹ ਫੰਗਸ ਨਾਲ ਜਿਹੜੇ ਪ੍ਰਭਾਵਿਤ ਆ। ਜਦੋਂ ਆਪਾਂ ਅਗਲੇ ਸਾਲ ਦੁਕਾਨਦਾਰਾਂ ਤੋਂ ਜਿਹੜੇ ਇਹ ਬੀਜ ਲਵਾਂਗੇ ਤਾਂ ਉਹ ਜਿਹੜੇ ਹੋ ਸਕਦਾ ਵੀ ਤੁਹਾਡੇ ਉਹ ਜਿਹੜੇ ਦਾਣੇ ਉਹ ਇਹ ਫੰਗਸ ਨਾਲ ਪ੍ਰਭਾਵਿਤ ਹੋਣ, ਤਾਂ ਤੁਸੀਂ ਜਿਹੜਾ ਉਹ ਉਹਨੂੰ ਬੀਜੋ ਤਾਂ ਉਹ ਤੁਹਾਡਾ ਫੇਰ ਉਹੀ ਚੱਕਰ ਜਿਹੜਾ ਸ਼ੁਰੂ ਹੋ ਜੇ। ਸੋ ਇਸ ਚੀਜ਼ ਦਾ ਧਿਆਨ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਜਿਹੜੇ ਸ਼ੇਅਰ ਕਰ ਦਿਓ ਅਤੇ ਜਿਹੜਾ ਬੀਜ ਆਪਦਾ ਧਿਆਨ ਨਾਲ ਰੱਖਿਓ, ਕਿਉਂਕਿ ਅਗਲੇ ਸਾਲ, ਠੀਕ ਆ, ਇਹ ਨਾ ਹੋਵੇ ਵੀ ਆਪਾਂ ਵੱਧ ਨੁਕਸਾਨ ਝੱਲੀਏ। ਅਤੇ ਵੀਡੀਓ ਨੂੰ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।